ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ? ਮਾਹੌਲ hello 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 hello. ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? Punjab ਦਾ ਮਾਹੌਲ ਬਹੁਤ ਜ਼ਿਆਦਾ ਇਸ ਟਾਈਮ ਹੋ ਗਿਆ ਵੈ ਗਰਮ। ਕਿਉਂ? ਕਿਉਂਕਿ ਬਿਹਾਰੀ ਭਈਆਂ ਨੇ ਵੀਡੀਓ ਬਣਾ ਕੇ ਪੰਜਾਬੀਆਂ ਨੂੰ ਕੱਢੀਆਂ ਵੈ ਗਾਲਾਂ, ਸਿੱਖ ਕੌਮ ਨੂੰ ਕੀਤਾ ਵੈ ਟਾਰਗੇਟ, ਤੇ ਵੀਰੋ ਪੰਜਾਬੀ ਵੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ। ਕੀ ਇਹ ਪੂਰੀ ਤਫਸੀਲ ਇਹ ਅਸੀਂ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ, ਤੇ ਚੱਲ ਕੇ ਵੀਡੀਓ ਦੇ ਇਸ ਦੇ ਬਾਰੇ ਜਾਣਦੇ ਹਾਂ।
ਸਿੱਧੇ ਆਓ ਭੈਣ ਚ ਵੱਜੋ ਭੈਣ ਦੇ ਪੰਜਾਬੀ ਦੀ ਭੈਣ ਬਿਹਾਰੀਆਂ ਦੇ ਫੜ ਲਿਓ ਆ ਕੇ ਚੁੰਗਦੇ ਉਦਾਂ ਵੀ। ਇੱਕ ਫੋਨ ਜਾਤਾ ਹੈ ਗੈਨੀ ਥੱਲੇ ਓਨਲੀ।
ਬਿਹਾਰੀ ਹੈ, ਬਿਹਾਰੀ ਭਈਆਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ।
ਸਿੱਧੇ ਆਓ ਭੈਣ ਚ ਵੱਜੋ ਭੈਣ ਦੇ ਪੰਜਾਬੀ ਦੀ।
ਮੌਜੂਦਾ ਸਰਪੰਚ ਹੈ ਪ੍ਰੇਮਨਗਰ ਦਾ, ਉਹਦਾ ਮੁੰਡਾ ਹੈ ਜਿਹੜਾ ਉਹਨਾਂ ਦਾ ਮੇਨ ਹੈ, ਜਿਹੜਾ ਪ੍ਰੇਮਨਗਰ ਬਿਹਾਰੀ ਸਰਪੰਚ ਹੈ, ਉਹਦਾ ਮੁੰਡਾ ਨਾਲ ਚਾਰ ਹੋਰ ਹੈ।
ਸਰਪੰਚ ਫਿਰ ਇੱਥੇ ਅਸੀਂ ਚੁਣਿਆ ਹੋਇਆ?
ਹਾਂਜੀ।
ਪੰਚਾਇਤ ਸਾਡੀ ਹੈ, ਲਿਆਓ ਪੰਚਾਇਤ ਚ ਰੈਲ ਮਾਜਰਾ ਜਿਹੜੇ ਤੁਸੀਂ ਭੈਣ।
ਜਿਹੜੇ Punjab 'ਚ ਰਹਿ ਕੇ ਸਾਨੂੰ ਧਮਕੀਆਂ ਦੇ ਰਹੇ ਆ, ਕਹਿੰਦੇ ਸਾਡੇ ਹੱਥ ਸਰਪੰਚੀ ਆ, ਕਹਿੰਦੇ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। ਭਈਏ ਕਹਿ ਰਹੇ ਆ, ਕਹਿੰਦੇ ਸਾਡੇ ਮਾਪੇ ਸਰਪੰਚ ਆ, ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਆਹ ਸਾਡਾ Punjab ਦਾ ਹਾਲ ਆ।
ਇੱਕ ਨਾ ਜਿਹੜੀ ਇਹ ਗੱਲ ਹੋਈ ਹੈ ਇੱਥੇ, ਇਹ ਕੱਲੀ ਰੈਲ ਮਾਜਰੇ ਦੀ ਨਹੀਂ ਰਹੀ, ਇਹ ਸਾਡੇ ਸਾਰੇ Punjab ਦੀ ਹੋ ਗਈ। ਅਸੀਂ ਇਹਨੂੰ Punjab ਦੇ ਥਰੂ ਨਿਬੇੜਾਂਗੇ।
ਇਹ ਗੱਲ ਆਪਣੇ ਕਿਸੇ ਪੰਜਾਬੀ ਨੇ ਕਹੀ ਹੁੰਦੀਆਂ ਨੇ, ਸੌ ਪਰਚਾ ਪਾ ਕੇ ਅੰਦਰ ਬਿਠਾਲ ਦੇਣੇ। ਤੇ
ਜਿਹੜੇ ਪੰਜਾਬੀਆਂ ਨੇ ਸਿਰ ਪਰ ਬਿਠਾ ਲਏ ਨਾ, ਤਾਜ ਬਣਾਤਾ ਇਹਨਾਂ ਨੂੰ, ਆਪਣੀਆਂ ਜ਼ਮੀਨਾਂ ਸੰਭਾਲਤੀਆਂ, ਅੱਜ ਉਹਦਾ ਹਸ਼ਰ ਆ ਇਹ। ਇਹ ਤਾਂ ਸਾਡੇ ਨੂੰ ਗਾਲਾਂ ਨੂੰ ਪੈ ਰਹੇ ਆ।
ਇਹ ਜੇ ਸਾਡਾ Punjab ਦਾ ਮੁੰਡਾ ਕੋਈ ਏਦਾਂ ਕਰਦਾ, ਸਾਡਾ ਸਾਰਾ ਟੱਬਰ ਚੱਕ ਕੇ ਲੈ ਆਣਾ ਤਾਂ ਪੁਲਿਸ ਵਾਲਿਆਂ ਨੇ।
ਆਪਣਾ ਕਦੇ ਸਿੱਖ ਧਰਮ ਕਿਸੇ ਨੂੰ ਮਾੜਾ ਬੋਲਿਆ? ਕਿਸੇ ਨੂੰ ਨਹੀਂ ਮੋੜਿਆ। ਪਰ ਸਿੱਖ ਧਰਮ ਨੂੰ ਕਿਉਂ ਮਾੜਾ ਬੋਲਿਆ ਜਾਂਦਾ ਵਾਰ-ਵਾਰ? ਬਾਅਦ ਚ ਕਹਿ ਦਿੰਦੇ ਵੀ ਇਹ ਨਿਆਣੇ ਆ ਜੀ, ਇਹਨਾਂ ਨੇ ਕੁਝ ਖਾਧਾ ਪੀਤਾ ਹੈ, ਜੇ ਡਰਿੰਕ ਕਰੀ ਹੈ, ਜੇ ਇਹ ਉਹ ਹੈ। ਤੇ ਮਾਫੀ ਵਾਲਾ ਵੀਰੇ ਵਰਡ ਹੁਣ ਮੂੰਹ ਚੋਂ ਕੱਢਣਾ ਚਾਹੀਦਾ ਵੀ ਮਾਫੀ ਬਿਲਕੁਲ ਨਹੀਂ ਦੇਣੀ ਚਾਹੀਦੀ।
ਕੱਲ ਹੋਇਆ ਜੀ, ਮੈਂ ਜ਼ਮਾਨਤ ਪਰ ਆਇਆ ਜੀ ਅੱਜ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਬਿਹਾਰੀ ਨਾਲੇ ਲੜਾਈ ਹੋਈ ਤੇ ਆਪਣੇ ਪਿੰਡ ਦੇ ਵਿੱਚ ਰੈਲ ਮਾਜਰੇ। ਮੈਂ ਮੇਰੀ ਸ਼ਾਪ ਹੈ ਜੀ, ਦੁਕਾਨ। ਮੈਂ ਪਿੰਡ ਨੂੰ ਜਾਂਦਾ ਜਾਂਦਾ ਉਹਨਾਂ ਦਾ ਬੋਲਦ ਖੜਾ ਤਾਂ ਬੋਲਦ ਨੇ ਮੇਰੇ ਟੱਕਰ ਮਾਰਨ ਲੱਗਾ ਤਾਂ ਭਈਏ ਨੇ ਛੇੜਤਾ ਉੱਥੋਂ। ਕੱਲ ਪਿੰਡ ਦੇ ਬੰਦਿਆਂ ਨੇ ਹੀ ਸਾਡੇ ਮੇਰੇ ਤੇ ਖੁਦ ਪਰਚੇ ਕਰਵਾਏ ਜੀ।
ਤੁਹਾਡੇ ਪਿੰਡ ਦੇ ਨੇ?
ਮੇਰੇ ਪਿੰਡ ਦੇ ਨੇ।
ਕੱਲ ਦੇ ਬੰਦੇ ਇਹਨਾਂ ਨੇ ਚਾਰ ਬੰਦੇ ਫੜਾਏ ਆ ਆਪਣੇ ਆਪ ਬਸ ਪਿੰਡ ਦੇ ਲੋਕਲ ਬੰਦੇ ਛਡਾ ਕੇ ਲੈ ਕੇ ਆਇਆ। ਉਹਨਾਂ ਦਾ ਕਬਾੜੀਆ ਕੋਈ ਮੇਨ ਆ, ਉਹਨਾਂ ਦਾ ਸਰਪੰਚ ਆ, ਕੌਣ ਆ, ਉਹ ਛਡਵਾ ਕੇ ਲੈ ਕੇ ਆਇਆ। ਵੀ ਵੱਡਾ ਟਕਰਾਅ ਹੋ ਗਿਆ ਜੀ, ਫਿਰ ਵੀ ਕਾਰਵਾਈਆਂ ਸਾਡੇ ਤੇ ਕਰ ਰਹੀਆਂ ਉਲਟੀਆਂ, ਉਹਨਾਂ ਤੇ ਕੁਝ ਨਹੀਂ ਹੋਣਾ ਜੀ। ਜਦੋਂ ਸਾਨੂੰ ਆਪਣੇ ਆਪ ਹਥਿਆਰ ਚੁੱਕਣੇ ਪੈ ਜਾਣੇ ਜੀ, ਫਿਰ ਸਾਡੇ ਸਿਰ ਤੋਂ ਪਾਣੀ ਲੰਘ ਗਿਆ ਜੀ। ਨਹੀਂ ਨਹੀਂ ਜੀ, ਦੇਖੋ ਸਿੱਖ ਧਰਮ ਬਾਰੇ ਜੀ ਗਿਆਨੀ ਸ਼ਬਦ ਸਾਡੇ ਸਿੱਖ ਧਰਮ ਦੇ ਵਿੱਚ ਕਿੱਡਾ ਬੜਾ ਸ਼ਬਦ ਆ ਜੀ ਗਿਆਨੀ, ਠੀਕ ਆ ਜੀ। ਉਹ ਉਸ ਅਪਸ਼ਬਦ ਬੋਲੇ, ਪੂਰੀ ਗਾਲ ਕੱਢੀ ਆ ਜੀ।
ਤੁਸੀਂ ਵੀ ਸਰਪੰਚ ਹੋ ਜੀ?
ਮੇਰੇ ਮਿਸਜ ਸਰਪੰਚ।
ਅੱਛਾ ਜੀ, ਤੁਹਾਨੂੰ ਵੀ ਇਹ ਚੀਜ਼ ਗਲਤ ਲੱਗੀ ਹੈ ਉੱਤੇ ਜਿੱਦਾਂ ਸਾਰੇ ਨੌਜਵਾਨ?
ਸੌ ਪਰਸੈਂਟ ਜੀ, ਸੌ ਪਰਸੈਂਟ। ਅਸੀਂ ਕੱਲ ਪੱਚੀ ਬੰਦੇ ਸੀਗੇ, ਅਸੀਂ ਸਾਰੇ ਪੱਚੀ ਬੰਦੇ ਕੱਲ ਚਾਰ ਵਜੇ ਚੌਂਕੀ ਗਏ, ਲਿਖਤੀ ਰੂਪ ਇਹੀ ਦਰਖਾਸਤ ਦਿੱਤੀ ਵੀ ਜਿਹੜੇ ਬੰਦੇ ਨੇ ਵੀਡੀਓ ਦੇਖ ਕੇ ਜੋ ਵੀ ਗਲਤੀ ਕੀਤੀ, ਜੋ ਵੀ ਧਾਰਾ ਬਣਦੀ ਉਹਨੂੰ ਕੀਤਾ ਜਾਵੇ। ਇਹਨਾਂ ਨੇ ਕੱਲ ਦੀ ਕੋਈ ਕਾਰਵਾਈ ਨਹੀਂ ਕੀਤੀ।
ਇਹ ਜਿਹੜੇ ਬੰਦੇ ਨੇ ਸ਼ਰਾਰਤ ਕਰੀ ਨਾ, ਇਹ ਬੰਦੇ ਜਿੱਦਾਂ ਯੂਪੀ ਦੇ ਵਿੱਚ ਕਰਦੇ ਪਏ ਫਿਰਕੂ ਦੰਗੇ ਕਰਾਉਂਦੇ ਆ, ਇਹ ਉਹੋ ਇੱਕ ਸਾਜ਼ਿਸ਼ ਸੀਗੀ ਵੀ ਇੱਥੇ ਬੰਦੇ ਭੜਕਣਗੇ, ਭੜਕ ਕੇ ਬੰਦੇ ਹਮਲਾ ਕਰਨਗੇ।
ਤੇ ਕੀ ਕਾਰਵਾਈ ਕਰ ਰਹੀ ਹੈ ਜੀ?
ਕੇਸ ਰਜਿਸਟਰ ਕਰਤਾ, ਬੰਦੇ ਗ੍ਰਿਫਤਾਰ ਕਰ ਲਏ, ਤਿੰਨ ਕਰ ਲਏ, ਬਾਕੀ ਕਰ ਰਹੇ ਨੇ।
ਕਰ ਲਏ ਜੀ, ਬੰਦੇ ਗ੍ਰਿਫਤਾਰ ਹੋ ਗਏ ਜੀ?
ਤਿੰਨਾਂ ਨੂੰ ਰਾਉਂਡ ਅਪ ਕਰ ਲਿਆ।
ਕਿਹੜੀਆਂ ਧਾਰਾਵਾਂ ਲਾ ਕੇ ਉਹਦੇ ਤੇ ਕੇਸ ਦਰਜ ਕਰਿਆ?
ਮੈਂ ਦੇਖ ਧਾਰਾਂ ਦੇਖ ਕੇ ਦੱਸ ਦੇ।
ਮੰਗ ਕਰਦੇ ਆ ਦੋ ਸੌ ਪਚਾਨਵੇਂ ਇਹ ਜਿਹੜਾ ਉਹਨੇ ਸਿੱਖਾਂ ਨੂੰ ਗਲਤ ਯੂਜ਼, ਮੈਂ ਤੁਹਾਨੂੰ ਵੀਡੀਓ ਪਾਉਂਗਾ, ਸੁਣੋਗੇ ਤੁਹਾਡੇ ਵੀ ਬਲੂੰਦਰੇ ਦੇਖੋ ਹੋੜਦੇ ਜਾਣਗੇ। ਦੂਜੀ ਇੱਕ ਸੌ ਤਰਵੰਜਾ ਏ ਉਹ I T ਦੀਆਂ ਧਾਰਾ ਹੈ, ਇਹਨਾਂ 'ਚ ਕੋਈ ਬੇਲ ਨਹੀਂ ਹੈ, ਇਹਨਾਂ 'ਚ ਕੋਈ ਫੈਸਲਾ ਨਹੀਂ ਕਰ ਸਕਦਾ ਸਾਡੇ 'ਚ ਵੀ ਜੇ ਪਰਚਾ ਦਰਜ ਹੋ ਜਾਂਦਾ। ਅਸੀਂ ਇਹ ਚਾਹੁੰਦੇ ਵੀ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਭੇਜੇ।
ਸੋ ਇਸ ਸਮੇਂ ਅਸੀਂ ਰੈਲ ਮਾਜਰਾ ਪਿੰਡ ਖੜੇ ਹਾਂ, ਜੋ ਕਿ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਪੈਂਦਾ ਪਰ ਰੋਪੜ ਦੇ ਨੇੜੇ ਹੈ, ਤੇ ਇੱਥੇ ਇੱਕ ਇਕੱਠ ਹੋਇਆ ਲੋਕਾਂ ਦਾ। ਇਹ ਇਕੱਠ ਕਿਉਂ ਹੋਇਆ, ਕਿਹੜੀ ਵਜ੍ਹਾ ਕਰਕੇ ਹੋਇਆ, ਉਹ ਗੱਲਬਾਤ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਕੀ ਗੱਲ ਹੋਈ ਸਰਦਾਰ ਸਾਹਿਬ, ਕਿਹੜੀ ਗੱਲ ਕਰਕੇ ਇੱਥੇ ਇਕੱਠ ਹੋਇਆ?
ਭਾਈ ਮੇਰੀ ਗੱਲ ਸੁਣੋ, ਪਤਾ ਕੀ ਹੈ, ਦੋ ਦਿਨ ਪਹਿਲਾਂ ਪ੍ਰੇਮ ਨਗਰ ਤੋਂ ਪੰਜ ਬੰਦਿਆਂ ਨੇ ਵੀਡੀਓ ਪਾਈ ਤੇ ਗਿਆਨੀ ਸ਼ਬਦ ਨੂੰ ਬੁਰਾ ਚੰਗਾ ਬੋਲਿਆ। ਅਸੀਂ ਸ਼ਰਾਬ ਲਈ ਇਹੋ ਜਿਹੀ ਵਰਤੀ ਬੋਲ ਵੀ ਨਹੀਂ ਸਕਦੇ ਮਾਈਕ ਮਰੇ ਗਿਆਨੀਆਂ ਨੂੰ, ਪੰਜਾਬੀਆਂ ਨੂੰ।
ਕਿਹਨੂੰ ਬੋਲਿਆ?
ਉਹ ਤੋਂ ਬਾਅਦ ਪ੍ਰਸ਼ਾਸਨ ਨੂੰ ਰੈਲ ਮਾਜਰੇ ਵਾਲਿਆਂ ਨੇ ਐਪਲੀਕੇਸ਼ਨ ਦਿੱਤੀ ਵੀ ਇਹਨਾਂ ਨੂੰ ਅਰੈਸਟ ਪਾਓ, ਉਹਨਾਂ ਨੇ ਅਰੈਸਟ ਨਹੀਂ ਕੀਤੀ ਇਹਨਾਂ ਦੀ। ਪਤਾ ਨਹੀਂ ਕਿਸ ਦਾ ਦਬਾਅ ਆ, ਕਿਸੇ ਐਮਐਲਏ ਦਾ ਦਬਾਅ ਪ੍ਰਸ਼ਾਸਨ ਪਰ। ਪਰ
ਉਹ ਉਹ Punjab ਦੇ ਨਹੀਂ ਬੰਦੇ?
ਬਿਹਾਰੀ ਹੈ।
ਬਿਹਾਰੀ ਹੈ, ਬਿਹਾਰੀ ਭਈਆਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਟੌਂਸੇ ਤੋਂ, ਪ੍ਰੇਮ ਨਗਰ ਤੋਂ, ਸੌਰੀ।
ਓ ਯਾਰ ਸੁਣੋ ਮੁੰਡਾ, ਮੌਜੂਦਾ ਮੌਜੂਦਾ ਸਰਪੰਚ ਹੈ ਪ੍ਰੇਮਨਗਰ ਦਾ, ਉਹਦਾ ਮੁੰਡਾ ਜਿਹੜਾ ਉਹਨਾਂ ਦਾ ਮੇਨ ਹੈ, ਜਿਹੜਾ ਪ੍ਰੇਮਨਗਰ ਬਿਹਾਰੀ ਸਰਪੰਚ ਹੈ, ਉਹਦਾ ਮੁੰਡਾ ਨਾਲ ਚਾਰ ਹੋਰ ਹੈ।
ਤੁਸੀਂ ਸਰਪੰਚ ਫਿਰ ਇੱਥੇ ਅਸੀਂ ਚੁਣਿਆ ਹੋਇਆ?
ਹਾਂਜੀ, ਓ ਯਾਰ ਪ੍ਰੇਮਨਗਰ ਦਾ ਪ੍ਰੇਮਨਗਰ ਅਲੱਗ ਪੰਚਾਇਤ ਹੈ, ਇਹ ਮੇਰੇ ਪਿੰਡ ਦਾ ਸਰਪੰਚ ਹੈ ਮਾਜਰੇ ਮਾਜਰੇ ਦਾ।
ਮੈਂ
ਉਹ ਪ੍ਰੇਮਨਗਰ ਅਲੱਗ ਹੈ, ਉੱਥੇ ਤੇਈ ਸੌ ਵੋਟ ਇਹਨਾਂ ਦੀ ਪ੍ਰਵਾਸੀਆਂ ਦੀ ਹੈ, ਉਹਨਾਂ ਦਾ ਆਪਣਾ ਸਰਪੰਚ ਅਲੱਗ ਬਣਦਾ। ਉਹਨਾਂ ਦੇ ਚੋਂ ਮੁੰਡਿਆਂ ਨੇ ਪਰ ਦੋ ਤਰੀਕ ਨੂੰ ਵੀਡੀਓ ਪਾਈ ਹੈ ਜਿਹਦੇ ਬਹੁਤ ਇਤਰਾਜ਼ਯੋਗ ਬੋਲਦੇ ਪਏ ਆ। ਤੁਹਾਨੂੰ ਪਰਸਨਲ ਵੀਡੀਓ ਦੇ ਦੇਵਾਂ, ਚਲਾ ਨਹੀਂ ਸਕਦੇ। ਹਾਂਜੀ, ਤੇ ਨਹੀਂ ਨਹੀਂ ਅਸੀਂ ਇੱਦਾਂ ਦੰਗੇ ਨਹੀਂ ਕਰਾਣੇ ਭਾਈ, ਸੁਣ ਲਓ ਮੇਰੀ ਗੱਲ, ਚਾਰ ਬੰਦੇ ਕਰਕੇ ਇੰਨੇ ਬੰਦੇ ਨਾਲ ਹੀ ਕਰਨਾ ਅਸੀਂ। ਮੈਂ ਐਸਐਸਪੀ ਸਾਹਿਬ ਨੂੰ ਕੱਲ ਵੀਡੀਓ ਪਾਈ, ਦੋ ਤਰੀਕ ਦੀ ਵੀਡੀਓ ਪਈ ਵੀ ਸੀ। ਪਹਿਲਾਂ ਉਹਨੇ ਜਾਲੀ ਵੀਡੀਓ ਮਾਫੀ ਵਾਲੀ ਪਾਤੀ। ਮੈਂ ਕਿਹਾ ਨਹੀਂ ਯਾਰ, ਇੱਕ ਬੰਦੇ ਨੂੰ ਨਹੀਂ ਕਿਹਾ, ਪੂਰੀ ਕੌਮ ਨੂੰ ਕਿਹਾ, ਸਿੱਖ ਕੌਮ ਨੂੰ, Punjab ਨੂੰ ਕਿਹਾ, ਸਾਡੇ ਪਿੰਡਾਂ ਨੂੰ ਕਿਹਾ। ਮੁੜ ਕੇ ਉਹਦੇ ਬਾਅਦ ਮੈਂ ਐਸਐਸਪੀ ਸਾਹਿਬ ਨੂੰ ਕੱਲ ਪਾਈ ਹੈ, ਉਹਨਾਂ ਨੇ ਐਕਸ਼ਨ ਚ ਆ ਕੇ ਜਦੀ ਬੰਦੇ ਚਕਾ ਲਏ, ਚਕਾ ਲਏ ਤਾਂ ਮੁੜ ਕੇ ਤਿੰਨ ਵਜੇ ਦੇ ਬਾਅਦ ਬੰਦੇ ਛੱਡਤੇ।
ਇਹ ਮੁੰਡਿਆਂ ਦਾ ਇਕੱਠ ਆ ਹੁਣ ਇੱਥੇ ਕਿ ਮੋਹਤਬਰ ਸੱਜਣਾ ਦਾ ਇਕੱਠ ਆ, ਮੈਨੂੰ ਇਹ ਦੱਸ ਦਿਓ।
ਆਰੇ ਮੋਤੜਾ ਸਰਪੰਚ ਹੈ ਮੇਰੇ ਪਿੰਡ ਦਾ, ਸਾਰੇ ਤਾਜਵਾਲ ਤੋਂ ਸਰਪੰਚ ਹੈ।
ਵੀਰੇ, ਵੀਡੀਓ 'ਚ ਵੀਡੀਓ 'ਚ ਉਹਨਾਂ ਨੇ ਸਰੇਆਮ ਧਮਕੀ ਦਿੱਤੀ ਆ।
ਬਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਉਹ ਸੁਣੋ ਯਾਰ, ਨਾ ਕਰੋ। ਮੁੜ ਕੇ ਬੰਦੇ ਚੱਕ ਲਏ। ਅਸੀਂ ਚਾਰ ਵਜੇ ਚਾਰ ਪੰਜ ਪਿੰਡਾਂ ਦੇ ਇਕੱਠੇ ਹੋ ਕੇ ਉੱਥੇ ਗਏ। ਸਰਪੰਚ, ਇੱਕ ਮਿੰਟ ਯਾਰ ਸੁਣੋ, ਅਸੀਂ ਉੱਥੇ ਦਰਖਾਸਤ ਦਿੱਤੀ ਰਿਟਰਨ ਚ ਬੰਦੇ ਦੇ ਬਾਈ ਨੇਮ ਵੀ ਜੀ ਕਾਰਵਾਈ ਕਰ ਦੋ।
ਵੀ ਇੱਥੇ ਮਾਹੌਲ ਖਰਾਬ ਹੋ ਜਾਣਾ। ਅਸੀਂ ਸਵੇਰ ਦਾ ਦਸ ਵਜੇ ਦਾ ਟਾਈਮ ਦੇ ਕੇ ਆਏ ਤੇ ਵੀ ਜੀ ਸਵੇਰ ਦਾ ਦਸ ਵਜੇ ਦਾ ਦੋਸ਼ੀ ਗ੍ਰਿਫਤਾਰ ਕਰ ਲਓ ਤੇ ਬੰਦਿਆਂ ਨੂੰ ਪਰਚਾ ਦੇ ਦਿਓ, ਪਰ ਕੁਝ ਨਹੀਂ ਹੋਇਆ। ਉਲਟਾ ਹੁਣ ਸਾਨੂੰ ਕਹਿੰਦੇ ਕਾਠ ਕਾਠ ਥਾਣੇ ਆਓ, ਵੀ ਉਹਨਾਂ ਨੂੰ ਬੁਲਾਉਂਦੇ ਵੀ ਜੋ ਹੁੰਦਾ ਹੀ ਹੈ ਉਹ ਕਰਾਂਦੇ।
ਤੁਸੀਂ ਸਰਪੰਚ ਕਿਹੜੇ ਪਿੰਡ ਦੇ ਹੋ?
ਮੈਂ ਇਸੇ ਪਿੰਡ ਦਾ।
ਤੁਸੀਂ ਕਿਹੜੇ ਪਿੰਡ ਦੇ ਸਰਪੰਚ ਹੋ?
ਨਾਲ ਦੇ ਪਿੰਡ ਦਾ ਜੀ, ਫਤਿਹਪੁਰ ਦਾ। ਨਾਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਪੰਚਾਇਤਾਂ ਇਤਰਾਜ਼ ਕਰ ਰਹੀਆਂ ਆ।
ਪੰਚਾਇਤਾਂ ਵੀ ਇਤਰਾਜ਼ ਕਰ ਰਹੀਆਂ ਇਸ ਗੱਲ ਤੇ?
ਪ੍ਰਸ਼ਾਸਨ ਨੇ ਕੱਲ ਆਂਸਰੋਂ ਚੌਂਕੀ ਨੇ ਬੰਦੇ ਉਹ ਅਰੈਸਟ ਕਰ ਲਏ ਤੇ ਭਾਜੀ ਬਾਈ ਇੱਕ ਮਿੰਟ, ਜੋ ਬੰਦੇ ਅਰੈਸਟ ਕਰ ਲਏ ਉਹਨਾਂ ਦੇ ਬਿਨਾਂ ਕਾਰਵਾਈ ਕੀਤੇ ਉਹਨਾਂ ਨੂੰ ਛੱਡਤਾ ਵਾ ਆ। ਹੁਣ ਸਾਡੀ ਤਾਂ ਮੰਗ ਇਹੀ ਹੈ ਕਿ ਉਹਨਾਂ ਨੂੰ ਜਾਂ ਜੋ ਬੰਦੇ ਅਰੈਸਟ ਹੁੰਦੇ ਠੀਕ ਹੈ, ਨਹੀਂ ਉਹਦੇ ਮਾਪਿਆਂ ਨੂੰ ਅਰੈਸਟ ਕੀਤਾ ਜਾਵੇ ਜਿਹੜਾ ਮੌਜੂਦਾ ਸਰਪੰਚ ਆ। ਬਾਜੀ ਸਾਡੀ ਬਣਦੀ ਕਾਰਵਾਈ ਹੈ।
ਸੋ ਬਿਲਕੁਲ
ਵੀਰੇ Punjab ਵੀਰੇ Punjab 'ਚ ਰਹਿ ਕੇ ਸਾਨੂੰ ਧਮਕੀਆਂ ਦੇ ਰਹੇ ਆ, ਕਹਿੰਦੇ ਸਾਡੇ ਹੱਥ ਸਰਪੰਚੀ ਆ, ਕਹਿੰਦੇ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। ਭਈਏ ਕਹਿ ਰਹੇ ਆ, ਕਹਿੰਦੇ ਸਾਡੇ ਮਾਪੇ ਸਰਪੰਚ ਆ, ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਆਹ ਸਾਡਾ Punjab ਦਾ ਹਾਲ ਆ।
ਇੱਕ ਨਾ ਜਿਹੜੀ ਇਹ ਗੱਲ ਹੋਈ ਹੈ ਇੱਥੇ, ਇਹ ਕੱਲੀ ਰੈਲ ਮਾਜਰੇ ਦੀ ਨਹੀਂ ਰਹੀ, ਇਹ ਸਾਡੇ ਸਾਰੇ Punjab ਦੀ ਹੋ ਗਈ। ਅਸੀਂ ਇਹਨੂੰ Punjab ਦੇ ਥਰੂ ਨਿਬੇੜਾਂਗੇ, ਕੱਲੇ ਰੈਲ ਮਾਜਰੇ ਦੀ ਪੰਚਾਇਤ ਵੀ ਨਹੀਂ ਇਹਨੂੰ ਨਿਬੇੜ ਸਕਦੀ।
ਜੇ ਵੀਰੇ ਇਹ ਗੱਲ ਸਾਡੇ ਕਿਸੇ ਪੰਜਾਬੀ ਨੇ ਕਹੀ ਹੁੰਦੀ,
ਅਸੀਂ ਸਾਡੇ ਪੰਜਾਬੀ ਤੇ ਸਿੱਖਾਂ ਤੇ ਆ ਗਈ, ਹੁਣ ਇਹ ਰੈਲ ਮਾਜਰੇ ਦੀ ਪੰਚਾਇਤ ਦੀ ਕੱਲੀ ਦੀ ਨਹੀਂ ਰਹੀ। ਉਰੇ ਪੂਰੇ ਵਾਸਤੇ ਨਿਬੜੇਗੀ ਇਹ ਇਕੱਠੇ।
ਜੇ ਇਹੀ ਜੀ ਗੱਲ ਆਪਣੇ ਕਿਸੇ ਪੰਜਾਬੀ ਨੇ ਕਹੀ ਹੁੰਦੀ, ਇਹਨਾਂ ਨੇ ਸੌ ਪਰਚਾ ਪਾ ਕੇ ਅੰਦਰ ਬਿਠਾਲ ਦੇਣੇ ਤੇ।
ਆਹ ਪੰਜਾਬੀਆਂ ਦੀ ਰਹਿ ਗਈ ਜੀ ਇਹ ਕੱਲਿਆਂ ਦੀ, ਇਹ ਰੈਲ ਮਾਜਰੇ ਦੀ ਕੱਲੀ ਪੰਚਾਇਤ ਦੀ ਗੱਲ ਨਹੀਂ ਰਹੀ, ਇਹਨਾਂ ਨੇ ਸਾਰੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ।
ਰਾਮ ਬਾਈ, ਮੇਰੀ ਗੱਲ, ਇਹ ਨਾ ਮੁੱਦਾ ਘਰ ਘਰ ਦਾ ਬਣ ਚੁੱਕਿਆ, ਪੂਰੇ Punjab ਦਾ ਬਣ ਚੁੱਕਿਆ ਹੈ।
ਬਿਲਕੁਲ, ਹਾਂਜੀ।
ਜਿਹੜੇ ਪੰਜਾਬੀਆਂ ਨੇ ਸਿਰ ਪਰ ਬਿਠਾ ਲਏ ਨਾ, ਤਾਜ ਬਣਾਤਾ ਇਹਨਾਂ ਨੂੰ, ਆਪਣੀਆਂ ਜ਼ਮੀਨਾਂ ਸੰਭਾਲਤੀਆਂ, ਅੱਜ ਉਹਦਾ ਹਸ਼ਰ ਆ ਇਹ। ਇਹ ਤਾਂ ਸਾਡੇ ਨੂੰ ਗਾਲਾਂ ਨੂੰ ਪੈ ਰਹੇ ਆ। ਜਿਹੜੇ ਮਾਲਕ ਫੈਕਟਰੀਆਂ ਦੇ ਨਾ, ਉਹਨਾਂ ਨੇ ਪੰਜਾਹ ਪੰਜਾਹ ਭਈਏ ਰੱਖੇ ਹੋਏ ਆ ਸ਼ਹਿਰਾਂ 'ਚ, ਇਹਨਾਂ ਨੂੰ ਘਰ ਪਾ ਕੇ ਦੇਤੇ, ਜਵਾਈਆਂ ਵਾਂਗੂ ਘਰ ਪਾਏ ਆ। ਇਹ ਨਹੀਂ ਵੀ ਇੱਕ ਭਈਏ ਖੁੱਡੇ 'ਚ ਰਹਿੰਦੇ ਹੁੰਦੇ ਆ।
ਤੁਸੀਂ ਜਦੋਂ ਉਹਨਾਂ ਨੂੰ ਮਾਫੀ ਮੰਗੇ ਹੋ, ਕੀ ਚਾਹੁੰਦੇ ਹੋ?
ਨਹੀਂ, ਕਾਰਵਾਈ ਕਰੋ, ਮਾਫੀ ਮਾਫੀ ਮੰਗ ਕੇ ਭਾਈ ਫਿਰ ਉਹੀ ਗੱਲਾਂ ਹੋਣੀਆਂ।
ਮਾਫੀ ਤਾਂ ਹੈ, ਮਾਫੀ ਤਾਂ
ਦੋ ਸੌ ਪਚਾਨਵੇਂ ਏ, ਇੱਕ ਸੌ ਤਰਤਾਲੀ ਏ ਜੋ ਧਾਰਾ ਬਣਦੀ ਹੈ ਧਰਮ ਦੀ, ਉਹ ਇਹਨਾਂ ਦੇ ਲਾਈ ਜਾਵੇ। ਬਿਨਾਂ ਪ੍ਰਸ਼ਾਸਨ ਧਾਰਾ ਲੱਗੇ ਤੇ ਅਸੀਂ ਇਹ ਉਰੇ ਤੇ ਜਾਮ ਨਹੀਂ ਚੱਕਣਾ।
ਰੋਡ ਪਰ, ਹਾਈਵੇ ਪਰ।
ਜਾਮ, ਰੋਡ ਹਾਈਵੇ ਜਾਮ ਕਰਨਾ ਬਾਈ, ਕੀ ਕਹਿ ਰਹੇ ਹੋ? ਮਤਲਬ ਕੀ
ਬਾਈ, ਸਾਰੀ ਸੰਗਤ ਕਹਿੰਦੀ ਪਈ ਆ, ਅਸੀਂ ਆਪਣੇ ਬੰਦੇ ਨੂੰ ਤੰਗ ਕਰਨੇ, ਜਿਨ੍ਹਾਂ ਨੇ ਸਾਡੇ ਨਾਲ ਇੰਨਾ ਬਦਸਲੂਕ ਕੀਤੀ ਆ, ਅਸੀਂ ਪ੍ਰੇਮ ਨੂੰ ਨਗਰ ਮੂਹਰੇ ਧਰਨਾ ਲਾਣਾ।
ਤੁਸੀਂ ਪ੍ਰਸ਼ਾਸਨ ਨੂੰ ਕਦੋਂ ਇਹ ਜਾਣਕਾਰੀ ਦਿੱਤੀ ਸੀ?
ਕੱਲ ਦਾ ਇਹਨਾਂ ਨੇ ਦੱਸਿਆ ਵਾ, ਸਾਡੇ ਸਾ- ਸਾਡੇ ਪਿੰਡ ਦੇ ਪੰਚਾਇਤ ਨੇ ਜਾ ਕੇ ਕਿ ਰਪਟ ਦਰ- ਦਰਜ ਕਰਾਈ ਆ ਵੀ ਬਾਈ ਮੁੰਡੇ ਚੱਕ ਲਓ। ਇਹ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਸੁ- ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਕਿਹਾ ਵੀ ਜੇ ਨਹੀਂ ਸੁਣਦੇ, ਅਸੀਂ ਕੱਲ੍ਹ ਨੂੰ ਧਰਨਾ ਲਾਉਂਦੇ ਆ। ਧਰਨਾ ਲਾਉਣ ਦੀ ਨੌਬਤ ਤਾਂ ਪਈ ਜੇ ਸਾਡੀ ਸੁਣਵਾਈ ਨਹੀਂ ਹੋਈ। ਨਾ ਮੁੰਡੇ ਚੱਕੇ ਆ, ਨਾ ਕੋਈ ਕੋਈ ਉਹਦੇ ਘਰ ਦੇ ਜੀ ਨੂੰ ਹਰਾਸਮੈਂਟ ਕੀਤਾ। ਇਹ ਜੇ ਸਾਡਾ Punjab ਦਾ ਮੁੰਡਾ ਕੋਈ ਏਦਾਂ ਕਰਦਾ, ਸਾਡਾ ਸਾਰਾ ਟੱਬਰ ਚੱਕ ਕੇ ਲੈ ਆਣਾ ਤਾਂ ਪੁਲਿਸ ਵਾਲਿਆਂ ਨੇ। ਉਹ ਸ਼ਰੇਆਮ ਘੁੰਮਦਾ ਸਾਰਾ ਟੱਬਰ ਉਹਨਾਂ ਦਾ, ਨਾ ਮੁੰਡੇ ਅੱਜ ਤੱਕ ਫੜੇ ਆ। ਅੱਧਾ ਘੰਟਾ ਦਿੱਤਾ ਸੀਗਾ ਪ੍ਰਸ਼ਾਸਨ।
ਕਿਹੜੇ ਜ਼ਿਲ੍ਹੇ 'ਚ ਪੈਂਦੀ ਹੈ ਇਹ, ਜਿਹੜੇ ਜਿੱਥੇ ਦੇ ਮੁੰਡੇ ਆ?
ਸ਼ਹਿਰ ਜ਼ਿਲ੍ਹੇ 'ਚ ਪੈਂਦਾ ਆ।
ਮੁੰਡੇ ਨਵਾਂ ਸ਼ਹਿਰ ਦੇ ਆ?
ਇਹ ਨਵਾਂ ਸ਼ਹਿਰ ਜ਼ਿਲ੍ਹੇ 'ਚ ਪੈਂਦਾ ਆ। ਇਹ ਪਿੰਡ ਨਵਾਂ ਸ਼ਹਿਰ ਜ਼ਿਲ੍ਹੇ 'ਚ ਪੈਂਦੇ ਆ। ਬਲਾਚੌਰ ਸਾਡਾ ਜੀ ਤਹਿਸੀਲ ਲੱਗਦੀ ਆ, ਠੀਕ ਹੈ ਜੀ। ਰੋਪੜ ਹੈੱਡ ਦੇ ਨਾਲ ਉੱਤਰਦੀ ਸਾਰੇ ਪ੍ਰੇਮ ਨਗਰ ਬਸਤੀ ਸੀਗੀ, ਜਿਹੜਾ ਇਹ ਪਿੰਡ ਬਣਾ ਦਿੱਤਾ। ਇਹ ਪਿੰਡ ਬਣਾਇਆ ਵੀ ਪੰਚਾਇਤਾਂ ਮਾੜੀਆਂ ਸਾਡੀਆਂ ਨੇ ਆ।
ਸਾਰਿਆਂ ਨੇ ਉਹ ਜ਼ਮੀਨਾਂ ਖਰੀਦੀਆਂ ਹੋਈਆਂ ਉੱਥੇ, ਰਜਿਸਟਰੀਆਂ ਉਹਨਾਂ ਦੀਆਂ?
ਭਾਈ ਜੀ ਹਾਂ, ਸਾਰੇ ਪ੍ਰੇਮ ਨਗਰ ਅੱਧੇ ਕਿਰਾਏ ਤੇ ਬੈਠੇ ਆ। ਦੋ ਹਜ਼ਾਰ ਵੋਟ ਆ ਉਹਨਾਂ ਦੀ ਅੱਜ ਦੇ ਸਮੇਂ 'ਚ।
ਅੱਧਿਆਂ ਨੇ ਉੱਤੇ ਕਬਜ਼ਾ ਕੀਤਾ ਹੋਇਆ,
ਅੱਧਿਆਂ ਨੇ ਕਬਜ਼ਾ ਕੀਤਾ ਹੋਇਆ। ਪਹਿਲਾਂ ਰੈਲ ਮਾਜਰੇ ਦੇ ਵਿੱਚ ਸੀਗਾ ਪ੍ਰੇਮ ਨਗਰ, ਇਹ ਸਾਡੀਆਂ ਇਹ ਵੋਟਾਂ ਤੋੜਨ ਲੱਗ ਗਏ, ਇਹਨਾਂ ਦੀ ਵੋਟ ਵੱਧ ਗਈ। ਸਾਡੇ ਸਾਡੇ ਸਿਆਸਤੀ ਬੰਦਿਆਂ ਨੇ ਸੋਚਿਆ ਇਹਨਾਂ ਨੂੰ ਵੱਖਰੇ ਕਰ ਦਿਓ, ਇਹਦਾ ਨਵਾਂ ਪਿੰਡ ਬਣਾਤਾ, ਨਵੀਂ ਪੰਚਾਇਤ ਬਣਾਤੀ, ਭਈਆ ਸਰਪੰਚ ਆ ਉੱਥੇ।
Punjab ਦੇ ਹੜ੍ਹਾਂ ਦਾ ਮੁੱਦਾ ਚੱਲਦਾ ਪਿਆ ਔਰ ਇਹ ਭਈਏ ਸਾਲੇ ਕਿੱਧਰ ਨੂੰ ਲੈ ਕੇ ਜਾ ਰਹੇ ਸਾਡੇ ਪੰਜਾਬੀਆਂ ਨੂੰ? ਇਹ ਸਾਰੀ ਮੋਦੀ ਦੀ ਉਹ ਰਾਜਨੀਤੀ ਹੈ ਜਿਹੜੀ ਚੱਲ ਰਹੀ ਹੈ।
ਤੁਸੀਂ ਵੀਰ, ਮੈਂ ਚਾਹਾਂਗਾ ਵੀ ਇਹ ਕੋਈ ਇੱਥੇ ਰੌਲਾ ਜਿਹੜਾ ਹੈਗਾ, ਇਹ ਸ਼ਰਾਰਤੀ ਅਨਸਰਾਂ ਨੂੰ ਤੁਸੀਂ ਸਜ਼ਾ, ਉਹਦਾ ਕਮਿਊਨਿਟੀ ਦਾ ਕੋਈ ਭੇਦਭਾਵ ਦਾ ਤਾਂ ਨਹੀਂ ਹੈਗਾ। ਆਪਾਂ ਸਾਰੇ ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਆ,
ਬੜੇ ਤਰੀਕੇ ਨਾਲ ਰਹਿ ਰਹੇ ਸੀ, ਕੋਈ ਇੱਦਾਂ
ਦੀ ਗੱਲ ਆ। ਆਪਣਾ ਕਦੇ ਸਿੱਖ ਬੋਲਿਆ ਆਪਣਾ ਕਦੇ ਸਿੱਖ ਧਰਮ ਕਿਸੇ ਨੂੰ ਮਾੜਾ ਬੋਲਿਆ?
ਸਾਡੇ ਵੀ ਇੱਥੇ ਹਿੰਦੂ ਵੀਰ ਵੀ ਰਹਿੰਦੇ ਆ।
ਕਿਸੇ ਨੂੰ ਨਹੀਂ ਬੋਲਿਆ। ਪਰ ਸਿੱਖ ਧਰਮ ਨੂੰ ਕਿਉਂ ਮਾੜਾ ਬੋਲਿਆ ਜਾਂਦਾ ਵਾਰ-ਵਾਰ? ਬਾਅਦ ਚ ਕਹਿ ਦਿੰਦੇ ਵੀ ਇਹ ਨਿਆਣੇ ਆ ਜੀ, ਇਹਨਾਂ ਨੇ ਕੁਝ ਖਾਦਾ ਪੀਤਾ ਹੈ ਜੇ, ਡਰਿੰਕ ਕਰੀ ਹੈ ਜੇ, ਇਹ ਉਹ ਹੈ। ਤੇ ਮਾਫੀ ਵਾਲਾ ਵੀਰੇ ਵਰਡ ਹੁਣ ਮੂੰਹ ਚੋਂ ਕੱਢਣਾ ਚਾਹੀਦਾ ਵੀ ਮਾਫੀ ਬਿਲਕੁਲ ਨਹੀਂ ਦੇਣੀ ਚਾਹੀਦੀ, ਸਖਤ ਤੇ ਸਖਤ ਸਜ਼ਾ ਦੇਣੀ ਚਾਹੀਦੀ ਇਹਨਾਂ ਨੂੰ।
ਬਿਲਕੁਲ, ਮੈਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਇਸ ਮਸਲੇ ਬਾਰੇ ਕੀ ਕਹਿੰਦੇ ਆ। ਸਰ, ਮੈਨੂੰ ਜਰਾ ਦੱਸੋ ਕੋਈ ਇਹ ਮਾਹੌਲ ਕਿਉਂ ਬਣ ਗਿਆ ਜੀ, ਇੱਥੇ ਕੀ ਰੌਲਾ ਪੈ ਰਿਹਾ ਹੈ ਤੇ ਪੁਲਿਸ ਇਸ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ ਜੀ?
ਕੇਸ ਰਜਿਸਟਰ ਕਰਤਾ, ਬੰਦੇ ਗ੍ਰਿਫਤਾਰ ਕਰ ਲਏ, ਤਿੰਨ ਕਰ ਲਏ, ਬਾਕੀ ਕਰ ਰਹੇ ਨੇ।
ਕਰ ਲਏ ਜੀ, ਬੰਦੇ ਗ੍ਰਿਫਤਾਰ ਹੋ ਗਏ ਜੀ?
ਤਿੰਨਾਂ ਨੂੰ ਰਾਉਂਡ ਅਪ ਕਰ ਲਿਆ।
ਕਿਹੜੀਆਂ ਧਾਰਾਵਾਂ ਲਾ ਕੇ ਉਹਦੇ ਤੇ ਕੇਸ ਦਰਜ ਕਰਿਆ?
ਮੈਂ ਦੇਖ ਧਾਰਾਂ ਦੇਖ ਕੇ ਦੱਸਦੇ।
ਅੱਛਾ ਜੀ, ਇਹ ਕਿਹੜੀ ਚੌਂਕੀ ਦੇ ਥਾਣੇ ਦੇ ਅਧੀਨ ਆਉਂਦਾ ਜੀ?
ਕਾਠਗੜ੍ਹ ਥਾਣੇ 'ਚ।
ਕਾਠਗੜ੍ਹ ਦੇ। ਸੋ ਸਰ, ਤੁਸੀਂ ਦੇਖ ਰਹੇ ਹੋ ਵੀ ਇੱਥੇ ਮਾਹੌਲ ਕੋਈ ਟੈਨਸ਼ਨ ਨਾ ਹੋਵੇ, ਇਹਦੇ ਲਈ ਕੀ ਕਰ ਰਹੇ ਹੋ?
ਕੋਈ ਨਹੀਂ, ਅਸੀਂ ਦੇਖ ਸ਼ਾਂਤੀ ਕਰ ਲਾਂਗੇ।
ਸੋ ਇਹ ਮਸਲਾ ਜਿਹੜਾ ਹੈਗਾ, ਪੁਲਿਸ ਜਿਹੜੀ ਆਪਣੀ ਗੱਲ ਕਰ ਰਹੀ ਆ। ਬਾਈ ਜੀ, ਤੁਸੀਂ ਵੀ ਇੱਥੇ ਪਹੁੰਚੇ ਹੋ, ਤੁਸੀਂ ਦੇਖਿਆ ਮਸਲਾ ਕੀ ਹੈ ਜਾਂ ਇੱਥੇ ਜਾਂਦੇ ਜਾਂਦੇ ਰੁਕੇ ਹੋ?
ਨਹੀਂ ਨਹੀਂ ਨਹੀਂ, ਮੈਂ ਵੈਸੇ ਸਪੈਸ਼ਲ ਆਇਆ ਇੱਥੇ ਜੀ ਇਸੀ ਮਸਲੇ ਦੇ ਅਗੇਂਸਟ। ਮਸਲਾ ਇਹ ਹੈ, ਦੋ ਤਰੀਕ ਨੂੰ ਜਿਹੜੇ ਇੱਥੇ ਪ੍ਰਵਾਸੀ ਰਹਿੰਦੇ ਨੇ, ਇਹਨਾਂ ਨੇ ਇੱਕ ਬਹੁਤ ਹੀ ਗਲਤ ਵੀਡੀਓ ਸ਼ੇਅਰ ਕੀਤੀ ਹੈ। ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਜਿਹੜੇ ਜਿਹੜੀ ਤਾਂ ਆਪਣੇ ਸਿੱਖ ਕੌਮ ਦੀ ਆਸਥਾ ਨੂੰ ਵੀ ਧੱਕਾ ਲਾਉਂਦੀ ਆ ਤੇ Punjab ਪ੍ਰਤੀ ਵੀ ਗਲਤ ਬੋਲ ਰਹੇ ਆ ਜੀ ਉਹ। ਤੇ ਅਗਰ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿ ਰਹੇ ਹਾਂ ਕਿ ਪਹਿਲਾਂ ਇੱਥੇ ਦੇ ਜਿਹੜੇ ਸਰਪੰਚ ਸਾਹਿਬ ਉਹਨਾਂ ਨੇ ਦੋ ਦਿਨ ਪਹਿਲਾਂ ਆਪਣਾ ਐਪਲੀਕੇਸ਼ਨ ਦਿੱਤੀ ਕਿ ਇਹਨਾਂ ਪਰ ਪਰਚਾ ਦਰਜ ਕੀਤਾ ਜਾਵੇ, ਲੇਕਿਨ ਨਾ ਪ੍ਰਸ਼ਾਸਨ ਨੇ ਪਰਚਾ ਦਰਜ ਕੀਤਾ ਜੀ, ਨਾ ਤੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਹੈ। ਅੱਜ ਇਹੀ ਪ੍ਰਸ਼ਾਸਨ ਨੂੰ ਦੱਸਣ ਆਏ ਆ ਕਿ ਤੁਸੀਂ ਉਹਨਾਂ ਪਰ ਪਰਚਾ ਦਰਜ ਕਿਉਂ ਨਹੀਂ ਕਰਦੇ ਹੈਗੇ, ਇਸ ਕਰਕੇ ਇੱਥੇ ਇਕੱਠੇ ਹੋਏ ਆ ਜੀ।
ਹੁਣ ਇਹ ਇਕੱਠੇ ਹੋਏ ਨੌਜਵਾਨ ਇਹ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ, ਤੁਹਾਨੂੰ ਲੱਗਦਾ ਵੀ ਇਹ ਕੰਮ ਵੱਧ ਵੀ ਸਕਦਾ, ਗਲਤ ਵੀ ਪਾਸੇ ਜਾ ਸਕਦਾ, ਇਹ ਕੰਟਰੋਲ ਇਹਨੂੰ ਹੁਣੇ ਕਰਨਾ ਚਾਹੀਦਾ?
ਨਹੀਂ, ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਪਰ ਪਰਚਾ ਦਰਜ ਕਰੇ। ਜੇ ਅਗਰ ਕੋਈ Punjab ਦਾ ਕੋਈ ਵੀ ਇਨਸਾਨ ਹੈ ਜਿਹੜਾ ਅਸੀਂ ਸਿੱਖ ਕੌਮ ਨਾਲ ਬਿਲੋਂਗ ਕਰਦੇ, ਅਗਰ ਮਾੜੀ ਜਿਹੀ ਕੋਈ ਗਲਤੀ ਕਰਦੇ ਆ ਜਾਂ ਕੋਈ ਵੀ ਕਿਸੇ ਦੇ ਧਰਮ ਦੇ ਖਿਲਾਫ ਤਾਂ ਸਾਡੇ ਤੇ ਜਦੇ ਪਰਚਾ ਦਰਜ ਕਰਕੇ ਅੰਦਰ ਕਰ ਦਿੰਦੇ ਆ।
ਮੇਰੇ ਨਾਲ ਖੁਦ ਕੱਲ ਹੋਇਆ ਜੀ, ਮੈਂ ਜ਼ਮਾਨਤ ਪਰ ਆਇਆ ਜੀ ਅੱਜ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਬਿਹਾਰੀ ਨਾਲੇ ਲੜਾਈ ਹੋਈ ਤੇ ਆਪਣੇ ਪਿੰਡ ਦੇ ਵਿੱਚ ਰੈਲ ਮਾਜਰੇ। ਮੈਂ ਮੇਰੀ ਸ਼ਾਪ ਹੈ ਜੀ, ਦੁਕਾਨ, ਮੈਂ ਪਿੰਡ ਨੂੰ ਜਾਂਦਾ ਜਾਂਦਾ ਉਹਨਾਂ ਦਾ ਬੋਲਦ ਖੜਾ ਤਾਂ ਬੋਲਦ ਨੇ ਮੇਰੇ ਟੱਕਰ ਮਾਰਨ ਲੱਗਾ ਤਾਂ ਭਈਏ ਨੇ ਛੇੜਤਾ ਉੱਥੋਂ। ਕੱਲ ਪਿੰਡ ਦੇ ਬੰਦਿਆਂ ਨੇ ਹੀ ਸਾਡੇ ਮੇਰੇ ਤੇ ਖੁਦ ਪਰਚੇ ਕਰਵਾਏ ਜੀ।
ਤੁਹਾਡੇ ਪਿੰਡ ਦੇ ਨੇ?
ਮੇਰੇ ਪਿੰਡ ਦਿਆਂ ਨੇ।
ਤੁਹਾਡੇ ਪਿੰਡ ਦੇ ਵੀ ਮਤਲਬ
ਮਿਲੇ ਵੇ ਜੀ, ਨਾਲ ਮਿਲੇ ਵੇ।
ਕੁਛ ਕੁ ਆਪਣੇ ਸਿੱਖ ਭਾਈ ਵੀ ਆ ਜਿਹੜੇ ਉਹਨਾਂ ਦਾ ਸਾਥ ਦੇ ਰਹੇ ਆ ਜੀ, ਸਿਰਫ ਵੋਟਾਂ ਕਰਕੇ। ਸਿਰਫ ਮੇਨ ਮਸਲਾ ਵੋਟਾਂ ਦਾ ਜੀ। ਆਪਾਂ ਵੋਟਾਂ ਨੂੰ ਸਾਈਡ ਰੱਖ ਕੇ ਨਾ ਜੇ ਆਪਣੇ ਪੰਥ ਦੀ ਰਾਹ ਚੱਲੀਏ ਤਾਂ।
ਉਹਨਾਂ ਨੇ ਇਹ ਕੀਤਾ ਕਿਉਂ? ਤੁਹਾਨੂੰ ਇਸ ਗੱਲ ਦਾ ਕੋਈ ਅੰਦੇਸ਼ਾ ਹੈਗਾ ਵੀ ਮੁੰਡਿਆਂ ਨੇ ਉਹੀ ਮੁੰਡਪੁਣੇ ਵਿੱਚ ਗਾਲਾਂ ਤਾਂ ਨਹੀਂ ਕੱਢਦੇ? ਕਹਿੰਦੇ ਵੀ ਨੌਜਵਾਨ ਜਵਾਨੀ ਜਿਹੜੀ ਹੁੰਦੀ ਆ, ਉਹ ਉਹਨਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਵੀ ਕਰੀ ਕੀ ਜਾਂਦੇ।
ਨਹੀਂ ਜੀ ਨਹੀਂ, ਪਤਾ ਸਭ ਕੁਛ ਆ ਜੀ ਉਹਨੂੰ, ਜਦੋਂ ਖੁਦ ਪਿੰਡ ਦਾ ਸਰ। ਹਾਂਜੀ।
ਮੌਜੂਦ ਤਾਂ ਚੌਂਕੀ, ਉਹ ਚਾਰੇ ਬੰਦੇ ਗ੍ਰਿਫਤਾਰ ਵੀ ਹੋਏ ਆ। ਉਸੇ ਟਾਈਮ ਗੁੱਡੂ ਕਵਾੜੀਆ ਉਹਨਾਂ ਨੂੰ ਛੁਡਾ ਕੇ ਵੀ ਲੈ ਕੇ ਗਿਆ ਜੀ, ਲੈ ਕੇ ਗਿਆ ਜੀ, ਮੇਰੇ ਲੈ ਕੇ ਗਿਆ।
ਖੁਦ ਪਿੰਡ ਦੇ ਸਰਪੰਚ ਦਾ ਮੁੰਡਾ ਹੀ ਉਹ,
ਮੈਂ ਖੁਦ ਮੌਜਾ ਮੌਕਾ ਮੌਜੂਦ ਤਾ ਜੀ ਉੱਥੇ, ਜੋ ਕਿ ਮੈਂ ਉਸ
ਪਿੰਡ ਦੇ ਸਰਪੰਚ ਦਾ ਮੁੰਡਾ ਉਹ ਜਿਹੜਾ ਗਾਲਾਂ ਕੱਢ ਰਿਹਾ ਜੀ।
ਭਾਜੀ, ਆਪਾਂ ਨੂੰ ਵੋਟਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਨਾ ਜੀ, ਸਿੱਧੀ ਜੀ ਗੱਲ ਹੈ ਜੀ ਕਿ ਇਹ ਸੋਚਣਾ ਚਾਹੀਦਾ Punjab ਲਈ, ਇਹ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਬਾਹਰ ਵਾਲੇ ਪ੍ਰਵਾਸੀ ਆਉਂਦੇ ਆ, ਨਾ ਇਹਨਾਂ ਦਾ ਆਧਾਰ ਕਾਰਡ ਬਣਨਾ ਚਾਹੀਦਾ, ਨਾ ਇਹਨਾਂ ਦਾ ਵੋਟਰ ਕਾਰਡ ਉਰੇ ਬਣਨਾ ਚਾਹੀਦਾ, ਨਾ ਇਹ ਉਰੇ ਜ਼ਮੀਨਾਂ ਖਰੀਦ ਸਕਦੇ ਆ ਜੀ। ਅਸੀਂ ਤਾਂ ਇਹ ਚਾਹੁੰਦੇ ਕਿ ਕੱਲ੍ਹ ਨੂੰ ਜੇ ਕੋਈ ਹੋਰ ਵੀ ਕਿਸੇ ਵੀ ਪਾਰਟੀ ਦਾ ਆਵੇ ਵੋਟਾਂ ਲੈਣ, ਉਹਨਾਂ ਨੂੰ ਇਹ ਕੁਐਸਚਨ ਪੁੱਟ ਕਰੀਏ ਕਿ ਹਾਂ ਭਾਈ, ਇਹ ਉਰੇ ਦੇ ਇਹਨਾਂ ਲਈ ਕਾਨੂੰਨ ਬਣਾਇਆ ਜਾਵੇ ਕਿ ਜਿਵੇਂ ਹਿਮਾਚਲ ਵਿੱਚ, ਰਾਜਸਥਾਨ ਵਿੱਚ ਬਣਿਆ ਵਾ, ਬਾਹਰਲਾ ਬੰਦਾ ਕੋਈ ਵੀ ਉਰੇ ਜ਼ਮੀਨ ਨਾ ਖਰੀਦ ਸਕੇ ਜੀ, ਨਾ ਕੋਈ ਉਰੇ ਵੋਟ ਪਾ ਸਕੇ।
ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਵੀ ਹੋਏ ਹੋ, ਤੁਸੀਂ ਇਹ ਅਪੀਲ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ
ਪ੍ਰਸ਼ਾਸਨ ਨਾਲ ਰਾਬਤਾ ਹੋਇਆ ਕੋਈ ਤੁਹਾਡਾ?
ਮੈਂ ਕਹਿੰਦਾ ਪ੍ਰਸ਼ਾਸਨ ਨਾਲ ਅਜੇ ਰਾਬਤਾ ਨਹੀਂ, ਅਜੇ ਅਸੀਂ ਉਰੇ ਆ ਕੇ ਖੜੇ ਆ, ਪਰ ਜੋ ਗੱਲ ਗਲਤ ਕਹੀ ਆ ਮੁੰਡਿਆਂ ਨੇ, ਬਿਲਕੁਲ ਸਰਾਸਰ ਗਲਤ ਹੋਈ ਆ।
ਤੁਹਾਨੂੰ ਵੀ ਦੁੱਖ ਲੱਗਿਆ, ਸੁਣੀ ਤੁਸੀਂ ਉਹ?
ਬਿਲਕੁਲ ਦੁੱਖ ਲੱਗਿਆ ਜੀ। ਉਹਨਾਂ ਦੇ ਉੱਪਰ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੇ ਉੱਪਰ ਬਣਦੀ ਧਾਰਾ ਜਿਹੜੀਆਂ ਲੱਗਣੀਆਂ ਚਾਹੀਦੀਆਂ, ਕਿਉਂਕਿ ਉਹਨਾਂ ਨੇ ਇੱਕ ਦੰਗੇ ਭੜਕਾਉਣ ਵਾਲਾ ਕੰਮ ਕਰਿਆ ਜੀ।
ਜੀ ਬਿਲਕੁਲ, ਸਿਆਣੇ ਬਜ਼ੁਰਗ ਵੀ ਹੈਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਤੁਸੀਂ ਵੀ ਇਹ ਦੇਖੀ ਹੈ ਵੀਡੀਓ ਜੋ ਹੈਗੀ ਆ?
ਸਤਿ ਸ੍ਰੀ ਅਕਾਲ ਜੀ। ਨਹੀਂ, ਮੈਂ ਵੇਖੀ ਤੇ ਨਹੀਂ, ਪਰ ਸੁਣੀ ਜ਼ਰੂਰ ਆ।
ਹਾਂ,
ਵੀ ਇਹਨਾਂ ਨੇ ਬਹੁਤ ਗਲਤ ਬੋਲਿਆ, ਸਰਦਾਰਾਂ ਵਾਲੇ ਨੂੰ ਗਲਤ ਬੋਲਿਆ, ਪਿੰਡ ਵਾਸਤੇ ਗਲਤ ਬੋਲਿਆ, ਪੰਚਾਇਤ ਨੂੰ ਗਲਤ ਬੋਲਿਆ। ਹਾਂਜੀ, ਮੈਂ ਵੀਡੀਓ ਵੀ ਦੇਖੀ।
ਤੁਸੀਂ ਸਿਆਣੇ ਹੋ, ਕਹਿੰਦੇ ਬਜ਼ੁਰਗਾਂ ਦੀ ਜਿਹੜੀ ਹੁੰਦੀ ਸਮਝ ਬਹੁਤ ਤਜਰਬੇ ਵਾਲੀ ਹੁੰਦੀ ਆ, ਉਮਰ ਹੰਡਾਈ। ਤੁਸੀਂ ਕੀ ਸਮਝਦੇ ਵੀ ਕੀ ਹੋਣਾ ਚਾਹੀਦਾ ਇਸ ਮਸਲੇ ਦੇ ਵਿੱਚ?
ਇਹਨਾਂ ਨੇ ਪਰ ਇਹਨਾਂ ਨੇ ਪਰਚਾ ਹੋਣਾ ਚਾਹੀਦਾ ਜੀ।
ਪਰਚਾ ਹੋਣਾ ਚਾਹੀਦਾ, ਪ੍ਰਸ਼ਾਸਨ ਕਾਰਵਾਈ ਕਰੇ।
ਬਿਲਕੁਲ, ਹਾਂਜੀ, ਬਿਲਕੁਲ ਕਰੇ ਕਾਰਵਾਈ, ਇਹਨਾਂ ਨੂੰ ਅੰਦਰ ਦਿੱਤਾ ਚਾਹੀਦਾ, ਜਿਹੜੀ ਧਾਰਾ ਬਣਦੀਆਂ ਲਾਓ।
ਹੂੰ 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 ਬਿਲਕੁਲ।
ਹਾਂਜੀ।
ਸੋ ਸਮਾਜ ਪ੍ਰੇਮ ਦੀ ਮਾਲਾ ਦੇ ਵਿੱਚ ਪਰੋਏ ਹੋਏ ਮੋਤੀਆਂ ਦਾ ਬਣਦਾ, ਸੋ ਗਾਲਾਂ ਨਾਲ ਨਹੀਂ ਚੱਲਦਾ, ਇਹ ਪ੍ਰੇਮ ਦੀ ਮਾਲਾ ਨਾਲ ਸਮਾਜ ਚੱਲਦਾ। ਜੇ ਗਾਲ ਕੋਈ ਵੀ ਕਿਸੇ ਨੂੰ ਦੇਊਗਾ ਤਾਂ ਉਹ ਕਿਸੇ ਦੇ ਭਾਵਨਾਵਾਂ ਨੂੰ, ਹਿਰਦਿਆਂ ਨੂੰ ਵਲੁੰਦਰਨ ਵਾਲੀ ਜਿਹੜੀ ਗੱਲ ਹੋ ਜਾਂਦੀ ਆ। ਸੱਚ ਬੋਲਣਾ, ਕਿਸੇ ਵਾਰੀ ਵੀ ਕਹਿਣਾ ਸੱਚ।
ਵੀਰੋ, ਮੇਰੀ ਇੱਕ ਰਿਕੁਐਸਟ ਹੈ ਸਾਰੇ ਸਿੱਖ ਵੀਰਾਂ ਨੂੰ, ਪੰਜਾਬੀ ਭਾਈਆਂ ਨੂੰ। ਬਿਲਕੁਲ ਭਈਆਂ ਨੇ ਬਹੁਤ ਮਾੜਾ ਕੰਮ ਕੀਤਾ ਹੋਇਆ, ਲੇਕਿਨ ਇਹ ਸਾਰੀ ਕੌਮ ਵੀਰ ਇੱਕੋ ਜਿਹੀ ਨਹੀਂ ਹੁੰਦੀ। ਪੰਜ ਉਂਗਲਾਂ ਮੈਂ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਮੇਰਾ ਮੰਨਣਾ ਮੈਂ ਕਿ ਚੰਦ ਲੋਕ ਮਾੜੇ, ਹਰ ਧਰਮ ਦੇ ਵਿੱਚ, ਹਰ ਜ਼ਾਤ ਦੇ ਵਿੱਚ, ਹਰ ਜਗ੍ਹਾ ਤੇ ਕੁਝ ਲੋਕ ਚੰਗੇ ਵੀ ਹੁੰਦੇ ਆ, ਕੁਝ ਮਾੜੇ ਵੀ ਹੁੰਦੇ ਆ। ਇਸ ਕਰਕੇ ਵੀਰੋ, ਸਾਰੇ ਭਈਏ ਮੇਰਾ ਖਿਆਲ ਹੈ ਕਿ ਮਾੜੇ ਨਹੀਂ ਹੋਣਗੇ। ਕੁਝ ਉਹਨਾਂ ਚੋਂ ਸ਼ਰਾਰਤੀ ਅਨਾਸਰ, ਸ਼ੈਤਾਨ ਵਰਗੇ, ਕੁਝ ਜਿਹੜੇ ਮਾੜੇ ਲੋਕ ਹੈ, ਗੰਦੇ ਲੋਕ ਹੈ ਵੀਰੋ, ਉਹ ਇਹੋ ਜਿਹੀ ਹਰਕਤਾਂ ਕਰਦੇ ਹੈ ਤੇ ਦੋ ਕੌਮਾਂ ਨੂੰ, ਦੋ ਲੋਕਾਂ ਨੂੰ, ਦੋ ਧਰਮਾਂ ਨੂੰ ਆਪਸ ਵਿੱਚ ਲੜਾ ਦਿੰਦੇ ਹੈ। ਦੇਖੋ, ਇਹ ਚੰਦ ਨੌਜਵਾਨ ਹੈ ਜਿਨ੍ਹਾਂ ਨੇ ਪਤਾ ਨਹੀਂ ਨਸ਼ਾ ਕੀਤਾ ਹੋਇਆ, ਕੀ ਵਜ੍ਹਾ ਹੈ, ਕਿਉਂ ਇਸ ਤਰ੍ਹਾਂ ਦੀ ਬਕਵਾਸ ਕਰ ਰਹੇ ਹੈ, ਜਿਸ ਨੂੰ ਲੈ ਕੇ ਸਾਰੇ ਪੰਜਾਬੀਆਂ ਦਾ ਖੂਨ ਖੌਲ ਰਿਹਾ ਵਾ। ਮੈਨੂੰ ਖੁਦ ਬਹੁਤ ਗਾਲਾਂ, ਬਹੁਤ ਬੁਰਾ ਲੱਗਾ, ਕਿਉਂਕਿ ਵੀਰੋ ਸਿੱਖ ਕੌਮ ਜਿਹੜੀ ਹੈ ਉਹ ਹਰ ਔਖੇ ਟਾਈਮ ਦੇ ਵਿੱਚ ਹਰ ਕਿਸੇ ਦੇ ਨਾਲ ਖੜ ਜਾਂਦੀ ਹੈ। ਉਹ ਇਹ ਨਹੀਂ ਵੇਖਦੀ ਕਿ ਕੋਈ ਕਿਸੇ ਦਾ ਕੀ ਧਰਮ ਹੈ, ਕਿਸੇ ਦਾ ਕੀ ਅਹ, ਦੇਸ਼ ਹੈ, ਉਹ ਸਾਰਿਆਂ ਦਾ ਮੁਸੀਬਤ ਦੇ ਵਿੱਚ ਖਿਆਲ ਰੱਖਦੇ ਆ। ਤੇ ਜਦੋਂ ਇੰਨੇ ਚੰਗੇ ਤੇ ਵਧੀਆ ਲੋਕ ਹੈ, ਉਹਨਾਂ ਨੂੰ ਸਨਮਾਨ, ਇੱਜ਼ਤ ਤੇ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਵੈ। ਇਸ ਤਰ੍ਹਾਂ ਦਾ ਕੰਮ ਕੋਈ ਵੀਰੋ ਇੱਕ ਮਾੜਾ, ਇੱਕ ਜ਼ਿਹਨੀ ਤੌਰ ਤੇ ਬਿਮਾਰ ਲੋਕ ਹੀ ਕਰ ਸਕਦੇ ਆ। ਤੇ ਪੰਜਾਬੀ ਵੀਰਾਂ ਅੱਗੇ ਇਹ ਰਿਕੁਐਸਟ ਹੈ ਕਿ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਾ ਲਓ, ਬਲਕਿ ਛੱਡ ਦਿਓ ਤੁਸੀਂ। ਪ੍ਰਸ਼ਾਸਨ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੇ, ਪ੍ਰਸ਼ਾਸਨ ਦੇ ਉੱਤੇ ਦਬਾਅ ਪਾਓ ਤਾਂ ਕਿ ਇਹਨਾਂ ਨੂੰ ਸਜ਼ਾਵਾਂ ਮਿਲਣ, ਇਹ ਜੇਲ੍ਹਾਂ ਦੇ ਵਿੱਚ ਕੋਈ ਦਸ ਦਸ ਪੰਦਰਾਂ ਪੰਦਰਾਂ ਸਾਲ ਗੁਜ਼ਾਰਨ ਤੇ ਫਿਰ ਕੋਈ ਵੀ ਇਸ ਤਰ੍ਹਾਂ ਦਾ ਕੰਮ ਕਰਨ ਦੀ ਜੁਰਤ ਨਹੀਂ ਕਰੇਗਾ। ਇਹਨਾਂ ਦਾ ਮਕਸਦ ਇਹ ਹੈ ਤਾਂ ਕਿ Punjab ਦੇ ਵਿੱਚ ਦੰਗੇ ਫਸਾਦ ਹੋਣ ਤੇ Punjab ਦਾ ਮਾਹੌਲ ਖਰਾਬ ਹੋਵੇ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾਹ ਹਾਫਿਜ਼।